ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਦਵਾਂਗੇ ਜੀ ਤੁਹਾਨੂੰ, ਅਗਲੇ 4 ਦਿਨਾਂ ਦੀ ਆਪਾਂ ਗੱਲ ਕਰਾਂਗੇ ਔਰ ਅੱਜ ਆਉਂਦੇ ਘੰਟਿਆਂ ਦੇ ਵਿੱਚ ਮੌਸਮ ਕੀ ਕੁਝ ਵਾਪਰ ਸਕਦਾ ਮੀਂਹ ਵਾਲੇ ਪੱਖ ਤੋਂ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਆਥਣ ਦੇ ਲਗਭਗ 5:30 ਦਾ ਟਾਈਮ ਹੋਣ ਜਾ ਰਿਹਾ, 7 ਮਈ ਦਾ ਦਿਨ ਆਪਣੇ ਆਖਰੀ ਪੜਾਅ 'ਤੇ ਆ। ਪੰਜਾਬ ਦੇ ਜਿਵੇਂ ਕਿ ਅਸੀਂ ਤੁਹਾਨੂੰ ਦੁਪਹਿਰ ਵੇਲੇ ਅਪਡੇਟ ਦੇ ਦਿੱਤੀ ਸੀ ਕਿ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ ਸੀ, ਜਿਹੜਾ ਕਿ ਪੁਆਧ ਖੇਤਰ ਔਰ ਕੇਂਦਰੀ ਮਾਲਵੇ ਤੋਂ ਹੁੰਦਾ ਹੋਇਆ ਪੱਛਮੀ ਮਾਲਵੇ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲਵਾ ਰਿਹਾ, ਕਿਤੇ ਕਿਤੇ ਦਰਮਿਆਨੇ ਛਰਾਟੇ ਵੀ ਲੱਗ ਰਹੇ ਨੇ। ਹਾਲਾਂਕਿ ਕੁਝ ਖੇਤਰ ਇਹ ਛੱਡ ਵੀ ਰਿਹਾ ਤੇ ਕੁਝ ਖੇਤਰਾਂ ਦੇ ਵਿੱਚ ਇਹ ਕਾਰਵਾਈਆਂ ਮੀਂਹਾਂ ਦੀਆਂ ਹੋ ਰਹੀਆਂ ਨੇ। ਸੋ ਅੱਜ ਰਾਤ ਵੀ ਆਉਂਦੇ ਘੰਟਿਆਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ ਤੇ ਕੁਝ ਹੋਰ ਜ਼ਿਲ੍ਹਿਆਂ ਨੂੰ ਵੀ ਕਵਰ ਕਰ ਸਕਦਾ। ਮਾਝੇ ਦੇ ਖੇਤਰ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਔਰ ਕੁਝ ਦੁਆਬੇ ਦੇ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਅਗਲੇ ਘੰਟਿਆਂ ਦੇ ਦਰਮਿਆਨ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਜਾਣ। ਸੋ ਉਸ ਤੋਂ ਬਾਅਦ ਜੀ ਜੇਕਰ ਅਗਲੇ 4 ਦਿਨਾਂ ਦੀ ਗੱਲ ਕਰਦੇ ਹਾਂ, 10 ਤਰੀਕ ਤੱਕ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ, ਥੰਡਰਸਟਾਰਮ, ਲਾਈਟਨਿੰਗ ਸਕੁਆਲ ETC, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਹਾਲੇ ਦਰਜ ਹੋਣਗੇ। ਕੱਲ੍ਹ ਜੇਕਰ ਬੱਦਲ ਛੱਟ ਜਾਂਦਾ ਜੀ, ਸਵੇਰ ਤੋਂ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ, ਤੇ ਕੱਲ੍ਹ ਵੀ ਫਿਰ ਬੱਦਲ ਬਣ ਸਕਦਾ ਦੁਪਹਿਰ ਤੋਂ ਬਾਅਦ। ਹਾਲਾਂਕਿ ਕੱਲ੍ਹ ਆਸਾਰ ਘੱਟ ਨੇ, ਕਿਉਂਕਿ ਬੱਦਲ ਜਿਹੜਾ ਬਣਿਆ ਹੋਇਆ ਇਹ ਹੋ ਸਕਦਾ ਕੱਲ੍ਹ ਸਵੇਰ ਤੱਕ ਇਸੇ ਤਰ੍ਹਾਂ ਜਾਰੀ ਰਹਿ ਸਕਦਾ। ਪਰਸੋਂ ਤੱਕ ਜਾਂ ਫਿਰ ਹੋ ਸਕਦਾ 10 ਤਰੀਕ ਤੱਕ ਹਾਲੇ ਟੁੱਟਵੇਂ ਤੌਰ 'ਤੇ ਛਰਾਟੇ ਦੀ ਉਮੀਦ ਜਿਹੜੀ ਆ ਬਣੀ ਹੋਈ ਆ। ਪੱਛਮੀ ਸਿਸਟਮ ਹਾਲੇ ਉੱਤਰ ਭਾਰਤ ਦੇ ਵਿੱਚ ਇਹ ਸਰਗਰਮ ਹੈ ਜੀ। ਇੱਕ ਨਜ਼ਰ ਤਾਜ਼ਾ ਸਿੱਧਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਅਗਲੇ 48 ਘੰਟਿਆਂ ਦੇ ਲਈ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਹੋਏ ਨੇ। ਅੱਜ ਦੇ ਲਈ ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਜਾਰੀ ਕੀਤੇ ਸੀ ਅਲਰਟ। ਉਸ ਤੋਂ ਬਾਅਦ 10 ਤੇ 11 ਤਰੀਕ ਨੂੰ ਵੀ ਇਹ ਸਿਸਟਮ ਕਾਰਵਾਈਆਂ ਕਰਾ ਸਕਦਾ, ਗਰਜ ਲਿਸ਼ਕ ਦੇ ਨਾਲ ਮੀਂਹ ਕਿਤੇ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਹਲਕੇ ਗੜੇਮਾਰ ਹੋ ਜੇ। ਸੋ ਪੰਜਾਬ ਤੋਂ ਇਲਾਵਾ ਜੀ ਚੰਡੀਗੜ੍ਹ, ਦਿੱਲੀ, ਹਰਿਆਣਾ ਦੇ ਵਿੱਚ ਵੀ ਅਲਰਟ ਜਿਹੜੇ ਨੇ ਉਹ ਜਾਰੀ ਕੀਤੇ ਹੋਏ ਨੇ। ਸੋ ਇਸ ਤੋਂ ਇਲਾਵਾ ਜੀ ਕੇਂਦਰੀ ਹਰਿਆਣਾ ਦੇ ਵਿੱਚ ਵੀ ਇਸ ਵੇਲੇ ਬੱਦਲ ਬਣਿਆ ਹੋਇਆ, ਉੱਪਰਲੇ ਪੱਧਰ 'ਤੇ ਬੱਦਲਵਾਈ ਜਾਰੀ ਹੈ ਅਤੇ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਬੱਦਲ ਬਣਿਆ ਹੋਇਆ, ਗੁਜਰਾਤ ਦੇ ਵਿੱਚ ਬਣਿਆ ਹੋਇਆ, ਮੱਧ ਪ੍ਰਦੇਸ਼ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਬਣਿਆ ਹੋਇਆ। ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਅੱਜ ਰਾਤ ਮੀਂਹ ਦੇ ਆਸਾਰ ਹੋਣਗੇ ਜੀ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਕੇਂਦਰੀ ਹਰਿਆਣਾ ਔਰ ਪੂਰਬੀ ਹਰਿਆਣਾ, ਪੱਛਮੀ ਹਰਿਆਣਾ ਦੇ ਵਿੱਚ ਲੱਗ ਸਕਦੇ ਨੇ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਅੱਜ ਰਾਤ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਇਹ ਜੀ ਆਉਂਦੇ ਦਿਨਾਂ ਦੀ ਅਪਡੇਟ, ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।